ਇਹ ਤੁਸੀਂ ਤਾਂ ਯਾਰ ਜਾਗ ਪੋ, ਕਿਸਾਨ ਤਾਂ ਜਾਗ ਪੈਣ। ਕਿਸਾਨ ਕਿਰਪਾ ਕਰਕੇ ਜਿਹਦੇ ਕੋਲੋਂ ਵੀ ਇਹ ਕੱਟ ਲਿਆ ਹੈ, ਉਹ ਸਾਨੂੰ ਦੱਸਣ ਦੀ ਕਿਰਪਾਲਤਾ ਕਰੋ। ਜਿਹੜੇ ਸ਼ੈਲਰ ਵਾਲੇ ਕੋਈ ਕਿਸੇ ਆੜ੍ਹਤੀਏ ਨੂੰ ਤੰਗ ਕਰਦੇ ਆ, ਕਿਰਪਾ ਕਰਕੇ ਸਾਨੂੰ ਦੱਸੋ ਯਾਰ, ਅਸੀਂ ਤੁਹਾਡੇ ਮਸਲੇ ਦਾ ਹੱਲ ਕਰਾਂਗੇ, ਲੜਾਈ ਲੜਾਂਗੇ ਤੁਹਾਡੀ ਅਸੀਂ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਜੇਕਰ ਕੋਈ ਆੜ੍ਹਤੀਆ ਸਾਨੂੰ ਵੀ ਨਹੀਂ ਦੱਸਦਾ ਤੇ ਗੁੱਝਾ ਗੁੱਝਾ ਕੱਟ ਵੀ ਕੱਟਦਾ ਹੈ, ਤੇ ਕਿਸੇ ਵੀ ਕਿਸਾਨ ਵੱਲੋਂ ਸਾਡੇ ਕੋਲੇ ਗੱਲ ਆ ਗਈ, ਫਿਰ ਪਰਚਾ ਕੇਸ ਮੁਕੱਦਮਾ ਦਰਜ ਕਰਵਾਏ ਬਿਨਾਂ ਫਿਰ ਅਸੀਂ ਛੱਡਣਾ ਨਹੀਂ। ਫਿਰ ਨਾ ਕੋਈ ਇਹ ਕਹੇ ਕਿ ਲਓ ਜੀ ਅੱਜ ਫਿਰ ਮੁੜ ਕੇ ਫਿਰ ਰਿਸ਼ਤੇਦਾਰ ਖਿੱਚੀ ਫਿਰਦੇ ਹਾਂ ਆਪਾਂ, ਨਹੀਂ ਜੀ ਪ੍ਰਧਾਨ ਜੀ ਜਾਣ ਦਿਓ ਜੀ, ਗਲਤੀ ਹੋ ਗਈ ਜੀ, ਭੁੱਲ ਨਾਲ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਫਿਰ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ। ਮੈਂ ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜਾ ਵੀ ਆੜ੍ਹਤੀਆ ਅੱਜ ਆਪਦੇ ਕਿਸਾਨਾਂ ਦੀ ਬਾਂਹ ਫੜੇਗਾ ਔਰ ਇਸ ਲੁੱਟ ਤੋਂ ਬਚਾਉਣ ਦਾ ਯਤਨ ਕਰੇਗਾ ਔਰ ਉਹਨਾਂ ਸ਼ੈਲਰ ਵਾਲਿਆਂ ਨੂੰ ਨੰਗਾ ਕਰੇਗਾ ਜਿਹੜੇ ਅੱਜ ਕੱਟ ਮੰਗਦੇ ਆ, ਉਹਨਾਂ ਦੇ ਨਾਲ ਜਥੇਬੰਦੀ ਖੜੇਗੀ। ਔਰ ਅੱਜ ਵੀ ਖੜੇ ਰਹੇ ਆ। ਇੱਥੇ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਨੇ ਆਹ ਆੜ੍ਹਤੀਏ ਕੋਲੇ ਨੇ। ਆਓ ਜੀ ਇੱਧਰ, ਇਹ ਆੜ੍ਹਤੀਏ ਨੇ। ਕਿਉਂ ਜੀ ਬੋਲਿਓ, ਤੁਹਾਡੇ ਨਾਲ ਖੜੀ ਜਥੇਬੰਦੀ ਜਾਂ ਨਹੀਂ ਖੜੀ?
ਜਦੋਂ ਦੀ ਖੜ ਕੇ ਪੂਰੇ ਡਟ ਕੇ ਨੇ ਪਹਿਰਾ ਦਿੱਤਾ ਜੀ, ਤੇ ਜਿੰਨਾ ਕਹਿੰਦੇ ਸੀ ਅਸੀਂ ਨਹੀਂ ਚੱਕਣਾ, ਉਹ ਇਹਨਾਂ ਨੇ ਮਤਲਬ ਛੱਬੀ ਆ, ਹਾਈਬ੍ਰਿਡ ਆ, ਰਾਤ ਆ ਕੇ ਗਏ ਵੀ ਜਿਹੜਾ ਪਹਿਲਾਂ ਚੁਕਾਉਣਾ ਇਹ ਹੈ, ਜਿਹੜਾ ਬਾਕੀ ਹੈਗਾ ਉਹ ਬਾਅਦ।
ਦੋਸਤੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਮਾਰਾ ਮੰਡੀ ਦੇ ਵਿੱਚ ਫੇਰ ਆਏ ਹਾਂ। ਕੱਲ੍ਹ ਵੀ ਮਮਾਰਾ ਮੰਡੀ 'ਚ ਆਏ ਸੀ ਤੇ ਕੱਲ੍ਹ ਇੱਥੋਂ ਇੱਕ ਸ਼ਿਕਾਇਤ ਨਿਕਲ ਕੇ ਆਈ ਸੀ ਕਿ ਸ਼ੈਲਰ ਮਾਲਕਾਂ ਵੱਲੋਂ, ਵਰਦਾਨ ਵਾਲੇ ਸ਼ੈਲਰ ਵਾਲੇ ਵੱਲੋਂ ਇੱਥੋਂ ਦਾ ਜਿਹੜਾ ਮਾਲ ਸੀਗਾ, ਇਹਨਾਂ ਨੂੰ ਸ਼ਰੇਆਮ ਆੜ੍ਹਤੀਆਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਮੈਂ ਨਾ ਪੀ ਆਰ ਇੱਕ ਸੌ ਛੱਬੀ ਲਵਾਉਣਾ ਤੇ ਨਾ ਮੈਂ ਹਾਈਬ੍ਰਿਡ ਲਵਾਉਣਾ। ਕੱਲ੍ਹ ਵਾਲੇ ਲਾਈਵ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ, ਉਹ ਸਾਹਮਣੇ ਇੱਕ ਟਰਾਲੀ ਗੱਡੀ ਖੜੀ ਸੀ, ਜਿਹੜੀ ਗੱਡੀ ਨੂੰ ਉਹ ਕਹਿ ਰਿਹਾ ਸੀਗਾ ਕਿ ਇਹਨੂੰ ਵਾਪਸ ਲੈ ਜਾਓ, ਉਹਨੇ ਉੱਥੋਂ ਭੇਜੀ ਸੀਗੀ, ਉਹ ਵਿਚਾਰੇ ਪਲਟੀ ਲਵਾ ਕੇ ਉਹਨੂੰ ਲਾਹ ਕੇ ਤੇ ਉਹਦੀ ਥਾਂ ਤੇ ਦੂਸਰਾ ਮਾਲ ਭਰ ਰਹੇ ਸੀ। ਤੋਂ ਕੱਲ੍ਹ ਆਪਾਂ ਇਹ ਗੱਲ ਕਹੀ ਸੀਗੀ ਕਿ ਅੱਜ ਕਿਸੇ ਅਧਿਕਾਰੀ ਦਾ ਘਿਰਾਓ ਕਰਨਾ ਪਵੇ, ਸੜਕ ਤੇ ਬੈਠਣਾ ਪਵੇ, ਲੇਕਿਨ ਇਸ ਮਸਲੇ ਦਾ ਹੱਲ ਕਰਾਉਣਾ ਹੈ। ਕਿਉਂ ਕਹਿ ਰਹੇ ਸੀ ਅਸੀਂ? ਦੋਸਤੋ, ਸਰਕਾਰ ਇਹ ਕਹਿ ਰਹੀ ਹੈ, ਮੈਂ ਤੁਹਾਨੂੰ ਸਾਰੇ ਕਿਸਾਨਾਂ ਨੂੰ ਵੀ ਬੇਨਤੀ ਕਰਨੀ ਚਾਹਣਾ, ਤੁਹਾਡੇ ਲਈ ਵੀਡੀਓ ਪਾ ਰਿਹਾ ਇਹ ਮੈਂ ਐਸ ਮੰਡੀ ਦੇ ਵਿੱਚੋਂ। ਇਹਦੇ ਤੇ ਦਿਖਾਇਓ ਜੀ, ਆਹ ਢੇਰੀ ਨੂੰ, ਆਹ ਦੇਖੋ ਕੰਡਾ ਲੱਗਿਆ ਪਿਆ, ਜਿਹਨੂੰ ਹਾਈਬ੍ਰਿਡ ਕਹਿ ਕੇ ਟਾਲਿਆ ਗਿਆ ਸੀ। ਆਹ ਪਰਲੇ ਪਾਸੇ ਹਾਈਬ੍ਰਿਡ ਪਿਆ ਸੀ ਜਿਹੜਾ ਸਾਰਾ ਨਿਕਲ ਚੁੱਕਿਆ ਹੈ। ਆਹ ਸਾਰੇ ਦਾ ਸਾਰਾ ਜਿਹਨੂੰ ਹਾਈਬ੍ਰਿਡ ਕਿਹਾ ਗਿਆ ਹੈ, ਇਹ ਸਾਰੇ ਦਾ ਸਾਰਾ ਅੱਜ ਰਾਤ ਨੂੰ ਭਰਿਆ ਜਾਣਾ ਹੈ। ਅੱਜ ਗੱਡੀਆਂ ਭਰ ਭਰ ਕੇ ਗਈਆਂ ਨੇ ਤੇ ਸ਼ੈਲਰਾਂ ਦੇ ਵਿੱਚ ਲੱਥੀਆਂ ਨੇ। ਮੈਂ ਤੁਹਾਨੂੰ ਬੇਨਤੀ ਕੀ ਕਰਨੀ ਚਾਹੁੰਦਾ ਦੋਸਤੋ, ਮੇਰੀ ਬੇਨਤੀ ਇਹ ਹੈ ਕਿ ਹਾਈਬ੍ਰਿਡ ਦੇ ਨਾਂ ਤੇ, ਪੀ ਆਰ ਇੱਕ ਸੌ ਛੱਬੀ ਦੇ ਨਾਂ ਤੇ ਲੁੱਟੇ ਨਾ ਜਾਇਓ, ਲੁੱਟੇ ਨਾ ਜਾਇਓ, ਬਚਿਓ, ਚਾਰਾ ਕਰਿਓ। ਕੋਈ ਕਿਸੇ ਤਰ੍ਹਾਂ ਦਾ ਕੱਟ ਨਹੀਂ ਲੱਗਣਾ, ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਸਰਕਾਰ ਵੱਲੋਂ। ਸਿਰਫ ਸ਼ੈਲਰ ਮਾਲਕਾਂ ਦੀ ਬਦਮਾਸ਼ੀ ਹੈ ਤੇ ਕੁਝ ਕੁ ਕੁਝ ਕੁ ਕਹਿ ਰਿਹਾ ਮੈਂ, ਕੁਝ ਕੁ ਆੜ੍ਹਤੀਆਂ ਦੀ ਵੀ ਮਿਲੀ ਭੁਗਤ ਹੈ।
ਜਿਹੜੇ ਕੰਮ ਕਰਵਾ ਰਹੇ ਨੇ। ਧੰਨਵਾਦੀ ਹਾਂ ਮੈਂ ਉਹਨਾਂ ਆੜ੍ਹਤੀਆਂ ਦਾ। ਅੱਜ ਬਹੁਤ ਸਾਰੇ ਕੱਲ੍ਹ ਇਸ ਮੰਡੀ ਤੋਂ ਚਾਰ ਆੜ੍ਹਤੀਆਂ ਨੇ ਮੈਦਾਨ 'ਚ ਆ ਕੇ ਕਿਹਾ ਕਿ ਸਾਨੂੰ ਫਲਾਨਾ ਸ਼ੈਲਰ ਵਾਲਾ ਖਰਾਬ ਕਰਦਾ। ਅਸੀਂ ਕਿਹਾ ਸੀਗਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ, ਤੁਹਾਡਾ ਮਾਲ ਅਸੀਂ ਲਵਾਵਾਂਗੇ ਉੱਥੇ ਟਰਾਲੀਆਂ, ਤੁਹਾਡੀਆਂ ਗੱਡੀਆਂ ਅੱਜ ਲਵਾਈਆਂ ਨੇ। ਸਾਦਿਕ ਮੰਡੀ ਦੇ ਵਿੱਚ ਗਏ ਆ, ਸਾਦਿਕ ਮੰਡੀ ਦੇ ਵਿੱਚ ਵੀ ਅੱਜ ਪੋਜੀਸ਼ਨ ਇਹੀ ਸੀ। ਬੜੇ ਦੁੱਖ ਦੀ ਗੱਲ ਹੈ ਕਿ ਇੱਕ ਮਾਨ ਸਿੰਘ ਵਾਲੇ ਪਿੰਡ ਦੇ ਵਿਚਾਰੇ ਗਰੀਬ ਕਿਸਾਨ ਲੈ ਕੇ ਆਏ ਝੋਨਾ, ਜਿਨ੍ਹਾਂ ਦਾ ਮੋਇਸਚਰ ਡੀਐਫਐਸਸੀ ਦੇ ਸਾਹਮਣੇ ਕੱਢਿਆ ਗਿਆ ਤੇ ਮੋਇਸਚਰ ਨਿਕਲਿਆ ਜੀ ਚੌਦਾਂ, ਔਰ ਉਹਨਾਂ ਬੰਦਿਆਂ ਦਾ ਝੋਨਾ ਵਿਕਿਆ ਨਹੀਂ। ਦੋ ਟਰਾਲੀਆਂ ਉਹਨਾਂ ਨੇ ਚੁਕਾ ਕੇ ਲੈ ਗਏ ਤੇ ਜਿਹੜੀ ਤੀਜੀ ਨੂੰ ਭਰੀ ਜਾਂਦੇ ਸੀਗੇ ਤੇ ਉੱਥੇ ਜਿਹੜਾ ਭਰਨ ਵਾਲਾ ਸੀ ਮਸ਼ੀਨ ਵਾਲਾ ਮੁੰਡਾ, ਉਹ ਕਹਿੰਦਾ ਸੀ ਮੈਂ ਰੋਜ਼ ਮੈਂ ਪੰਦਰਾਂ ਤੋਂ ਲੈ ਕੇ ਵੀਹ ਟਰਾਲੀਆਂ ਇਸ ਮੰਡੀ ਚੋਂ ਭਰ ਕੇ ਤੋਰ ਰਿਹਾ। ਇੰਨਾ ਨਲਾਇਕੀ ਸੀ, ਇੰਨਾ ਇੰਨਾ ਘਟੀਆ ਪ੍ਰਬੰਧ ਸੀ। ਲੇਕਿਨ ਅਸੀਂ ਅੱਜ ਉਸ ਕਿਸਾਨ ਨੂੰ ਜਿਹਦੀਆਂ ਦੋ ਟਰਾਲੀਆਂ ਇੱਥੋਂ ਗਈਆਂ, ਉਹ ਸਾਨੂੰ ਮਿਲਿਆ ਉੱਥੇ, ਉਹਨੂੰ ਕਿਹਾ ਵੀ ਵਾਪਸ ਲਿਆ, ਇੱਥੇ ਲਾ ਕੇ ਤਲਾਵਾਂਗੇ, ਉਹਦਾ ਤਲਵਾ ਕੇ ਆਏ ਹਾਂ। ਸੋ ਉੱਥੇ ਜਿੰਨਾ ਮਾਲ ਪਿਆ ਸੀਗਾ ਮੋਇਸਚਰ ਦੇ ਵਿੱਚ ਆ ਰਿਹਾ ਸੀ, ਸਾਰੇ ਦੇ ਸਾਰੇ ਮਾਲ ਨੂੰ ਅੱਜ ਸਾਦਿਕ ਮੰਡੀ ਦੇ ਵਿੱਚ ਵੀ ਤਲਾਇਆ। ਔਰ ਆਹ ਜਿਹੜੀ ਮੰਡੀ ਅਸੀਂ ਮਮਾਰਾ 'ਚ ਫੇਰ ਖੜੇ ਹਾਂ, ਇਹ ਵੀ ਤੁਲ ਤੁਲ ਰਿਹਾ, ਤੁਸੀਂ ਦੇਖ ਰਹੇ ਹੋ, ਉਹ ਜਿਹੜੀਆਂ ਗੱਡੀਆਂ ਨੇ ਉਹ ਭਰ ਕੇ ਜਾ ਰਹੀਆਂ ਨੇ। ਸੋ ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਲੁੱਟ ਦੇ ਹਿੱਸਾ ਨਾ ਬਣਿਓ। ਇਹ ਤੁਸੀਂ ਤਾਂ ਯਾਰ ਜਾਗ ਪੋ, ਕਿਸਾਨ ਤਾਂ ਜਾਗ ਪੈਣ। ਕਿਸਾਨ ਕਿਰਪਾ ਕਰਕੇ ਜਿਹਦੇ ਕੋਲੋਂ ਵੀ ਇਹ ਕੱਟ ਲਿਆ ਹੈ ਉਹ ਸਾਨੂੰ ਦੱਸਣ ਦੀ ਕਿਰਪਾਲਤਾ ਕਰੋ। ਜਿਹੜੇ ਸ਼ੈਲਰ ਵਾਲੇ ਕੋਈ ਕਿਸੇ ਆੜ੍ਹਤੀਏ ਨੂੰ ਤੰਗ ਕਰਦੇ ਆ, ਕਿਰਪਾ ਕਰਕੇ ਸਾਨੂੰ ਦੱਸੋ ਯਾਰ, ਅਸੀਂ ਤੁਹਾਡੇ ਮਸਲੇ ਦਾ ਹੱਲ ਕਰਾਂਗੇ, ਲੜਾਈ ਲੜਾਂਗੇ ਤੁਹਾਡੀ ਅਸੀਂ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਜੇਕਰ ਕੋਈ ਆੜ੍ਹਤੀਆ ਸਾਨੂੰ ਵੀ ਨਹੀਂ ਦੱਸਦਾ ਤੇ ਗੁੱਝਾ ਗੁੱਝਾ ਕਾਟ ਵੀ ਕੱਟਦਾ ਹੈ, ਤੇ ਕਿਸੇ ਵੀ ਕਿਸਾਨ ਵੱਲੋਂ ਸਾਡੇ ਕੋਲੇ ਗੱਲ ਆ ਗਈ, ਫਿਰ ਪਰਚਾ ਕੇਸ ਮੁਕੱਦਮਾ ਦਰਜ ਕਰਵਾਏ ਬਿਨਾਂ ਫਿਰ ਅਸੀਂ ਛੱਡਣਾ ਨਹੀਂ। ਫਿਰ ਨਾ ਕੋਈ ਇਹ ਕਹੇ ਕਿ ਲਓ ਜੀ ਅੱਜ ਵੀ ਮੁੜ ਕੇ ਫਿਰ ਰਿਸ਼ਤੇਦਾਰ ਖਿੱਚੀ ਫਿਰਦੇ ਹਾਂ ਆਪਾਂ, ਨਹੀਂ ਜੀ ਪ੍ਰਧਾਨ ਜੀ ਜਾਣ ਦਿਓ ਜੀ, ਗਲਤੀ ਹੋ ਗਈ ਜੀ, ਭੁੱਲ ਨਾਲ ਹੋ ਗਿਆ, ਉਹ ਹੋ ਗਿਆ, ਹੋ ਗਿਆ। ਫਿਰ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ। ਮੈਂ ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜਾ ਵੀ ਆੜ੍ਹਤੀਆ ਅੱਜ ਆਪਦੇ ਕਿਸਾਨਾਂ ਦੀ ਬਾਂਹ ਫੜੇਗਾ ਔਰ ਇਸ ਲੁੱਟ ਤੋਂ ਬਚਾਉਣ ਦਾ ਯਤਨ ਕਰੇਗਾ ਔਰ ਉਹਨਾਂ ਸ਼ੈਲਰ ਵਾਲਿਆਂ ਨੂੰ ਨੰਗਾ ਕਰੇਗਾ ਜਿਹੜੇ ਅੱਜ ਕੱਟ ਮੰਗਦੇ ਆ, ਉਹਨਾਂ ਦੇ ਨਾਲ ਜਥੇਬੰਦੀ ਖੜੇਗੀ। ਔਰ ਅੱਜ ਵੀ ਖੜੇ ਰਹੇ ਆ, ਇੱਥੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਨੇ, ਆਹ ਆੜ੍ਹਤੀਏ ਕੋਲੇ ਨੇ। ਆਓ ਜੀ ਇੱਧਰ, ਇਹ ਆੜ੍ਹਤੀਏ ਨੇ। ਕਹੋ ਜੀ ਬੋਲਿਓ, ਤੁਹਾਡੇ ਨਾਲ ਖੜੀ ਜਥੇਬੰਦੀ ਜਾਂ ਨਹੀਂ ਖੜੀ?
ਜਦੋਂ ਦੀ ਖੜ ਕੇ ਪੂਰੇ ਡਟ ਕੇ ਨੇ ਪਹਿਰਾ ਦਿੱਤਾ ਜੀ, ਤੇ ਜਿੰਨਾ ਕਹਿੰਦੇ ਸੀ ਅਸੀਂ ਨਹੀਂ ਚੱਕਣਾ, ਉਹ ਇਹਨਾਂ ਨੇ ਮਤਲਬ ਛੱਬੀ ਆ ਹਾਈਬ੍ਰਿਡ ਆ, ਰਾਤ ਆ ਕੇ ਗਏ ਵੀ ਜਿਹੜਾ ਪਹਿਲਾਂ ਚੁਕਾਉਣਾ ਇਹ ਹੈ, ਜਿਹੜਾ ਬਾਕੀ ਹੈਗਾ ਉਹ ਬਾਅਦ ਚੁਕਾਉਣਾ। ਜਿਹੜਾ ਉਹ ਕਹਿੰਦੇ ਨਹੀਂ ਅਸੀਂ ਲਾਉਣਾ, ਉਹਨਾਂ ਨੇ ਮਤਲਬ ਪਹਿਲ ਦੇ ਆਧਾਰ ਤੇ ਉਸ ਨੂੰ ਤੜਕੇ ਲੈ ਕੇ ਹੁਣ ਸ਼ਾਮ ਤੱਕ ਚੌਦਾਂ ਪੰਦਰਾਂ ਗੱਡੀਆਂ ਸੇ ਜਿਹੜੀਆਂ ਭਰਤੀਆਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਪ੍ਰਸ਼ਾਸਨ ਦਾ ਉਦੋਂ ਹੀ ਧੰਨਵਾਦ ਕਰਦੇ।
ਤੋ ਮੇਰੇ ਦੋਸਤੋ, ਇਹ ਆੜ੍ਹਤੀਏ ਨੇ, ਤੁਹਾਡੇ ਸਾਹਮਣੇ ਆ ਗਈ ਗੱਲ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤਕੜੇ ਹੋਵੋ ਯਾਰ, ਇਹ ਲੁੱਟ ਨੂੰ ਰੋਕੀਏ। ਜਿਹਨੇ ਕਿਸੇ ਨੇ ਕਟਾ ਵੀ ਲਿਆ ਨਾ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਇੱਕ ਵਾਰੀ ਸਾਹਮਣੇ ਤਾਂ ਆ ਜਾਓ। ਜਿਹੜਾ ਵੀ ਕਿਸਾਨ ਸਾਹਮਣੇ ਆਏਗਾ, ਅਸੀਂ ਉਹਦੀ ਮਦਦ ਦੇ ਲਈ ਜਿੱਥੇ ਵੀ ਸਾਨੂੰ ਮੋਰਚਾ ਲਾਉਣਾ ਪਿਆ ਲਾਵਾਂਗੇ, ਔਰ ਇਹ ਕੱਟ ਕੁੱਟ ਕੋਈ ਨਹੀਂ ਦੇਣਾ। ਮੈਂ ਆੜ੍ਹਤੀਆਂ ਨੂੰ ਤੇ ਸ਼ੈਲਰ ਵਾਲਿਆਂ ਨੂੰ ਬੇਨਤੀ ਕਰਦਾ, ਭਰਾਵੋ ਇਹ ਪਹਿਲਾਂ ਹੀ ਮਰਿਆ ਹੋਇਆ ਹੈ, ਕਿਸਾਨ ਪਹਿਲਾਂ ਹੀ ਮਰਿਆ ਹੋਇਆ, ਪਲੀਜ਼ ਨਾ ਮਾਰੋ ਇਹਨੂੰ।
ਅਗਰ ਇਹਨੂੰ ਤੁਸੀਂ ਮਾਰਨ ਵਾਸਤੇ ਫੈਸਲਾ ਕਰ ਲਿਆ ਹੈ, ਤਾਂ ਫਿਰ ਤੁਹਾਡੀ ਤੇ ਜਥੇਬੰਦੀਆਂ ਦੀ ਸਿੱਧੀ ਟੱਕਰ ਹੋ ਗਈ। ਅਸੀਂ ਕੋਈ ਪਰਵਾਹ ਨਹੀਂ ਕਰਾਂਗੇ ਕਿਸੇ ਦੀ। ਜਿਹੜਾ ਵੀ ਸਾਡੀ ਜਾੜ ਥੱਲੇ ਆ ਗਿਆ, ਮੁਕੱਦਮਾ ਦਰਜ ਕਰਵਾਏ ਬਿਨਾਂ ਅਸੀਂ ਛੱਡਾਂਗੇ ਨਹੀਂ। ਇਹ ਮੇਰੀ ਫਿਰ ਦੁਬਾਰਾ ਕਿਸਾਨਾਂ ਨੂੰ ਅਪੀਲ ਹੈ ਕਿ ਤਕੜੇ ਹੋਵੋ, ਮਾਰੋ ਹਮਲਾ, ਦੱਸੋ, ਸਾਡੇ ਤੱਕ ਗੱਲ ਲੈ ਕੇ ਆਓ। ਕਾਟ ਕਿਸੇ ਨੇ ਕਿਸੇ ਤਰ੍ਹਾਂ ਦੀ ਨਹੀਂ ਦੇਣੀ। ਸਾਡੀ ਕੋਸ਼ਿਸ਼ ਹੈ ਜਿਹੜਾ ਤੁਹਾਡਾ ਮੋਇਸਚਰ ਘਟ ਗਿਆ, ਉਹਦੇ ਕਰਕੇ ਜਿਹੜੀ ਤੁਹਾਡੀ ਲੁੱਟ ਹੋ ਗਈ, ਉਹ ਲੁੱਟ ਵੀ ਤੁਹਾਡੀ ਜੇਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਲੜਾਈ ਲੜ ਕੇ ਪਵਾਈ ਜਾਵੇ, ਕਿਸਾਨੀ ਨੂੰ ਬਚਾਇਆ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।